ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਛੱਟਾ ਦਾ ਜਾਬਾਜ਼ ਸੁਪੁੱਤਰ ਨਾਇਕ ਮਨਦੀਪ ਸਿੰਘ ਬਾਜਵਾ, ਜੋ ਫੌਜ ਦੀ ਸੋਲ੍ਹਵੀਂ ਨੈਸ਼ਨਲ ਰਾਈਫਲਸ ਯੂਨਿਟ ਵਿੱਚ ਤਾਇਨਾਤ ਸੀ, ਉਸਨੇ ਜੰਮੂ ਕਸ਼ਮੀਰ ਦੇ ਪੁੰਛ ਸੈਕਟਰ ਵਿੱਚ ਪਾਕਿਸਤਾਨ ਸਿਖਲਾਈ ਆਤੰਕੀਆਂ ਨਾਲ ਲੜਦਿਆਂ ਲੜਦਿਆਂ ਆਪਣੀ ਜਾਨ ਦੇਸ਼ ਲਈ ਕੁਰਬਾਨ ਕਰ ਦਿੱਤੀ। ਬਸ ਤੀਹ ਸਾਲ ਦੀ ਉਮਰ ਵਿੱਚ ਦੇਸ਼ ਦੀ ਮਿੱਟੀ ਲਈ ਸ਼ਹੀਦ ਹੋ ਗਏ ਤੇ ਪਿੰਡ ਛੱਟਾ ਦਾ ਸਰਮਾਨ ਨਾਲ ਉੱਚਾ ਕਰ ਗਏ। ਅੱਜ ਉਹਨਾਂ ਦੀ ਯਾਦ ਵਿੱਚ ਸ਼ਰਧਾਂਜਲੀ ਸਮਾਗਮ ਪਿੰਡ ਛੱਟਾ ਵਿੱਚ ਕਰਵਾਇਆ ਗਿਆ, ਜਿੱਥੇ ਪੂਰੇ ਇਲਾਕੇ ਤੋਂ ਲੋਕ ਪਹੁੰਚੇ। ਸਮਾਗਮ ਵਿੱਚ ਆਪ ਪਾਰਟੀ ਦੇ ਹਲਕਾ ਇੰਚਾਰਜ ਬਲਵੀਰ ਸਿੰਘ ਪੰਨੂ ਤੇ ਸ਼ਹੀਦ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਕੌਮੀ ਮਹਾਸਚਿਵ ਕੁੰਵਰ ਰਵਿੰਦਰ ਵਿੱਕੀ ਨੇ ਵਿਸ਼ੇਸ਼ ਤੌਰ ਤੇ ਹਿੱਸਾ ਲਿਆ। ਇਸ ਮੌਕੇ ਤੇ ਬਲਵੀਰ ਸਿੰਘ ਪੰਨੂ ਨੇ ਕਿਹਾ ਕਿ ਸ਼ਹੀਦ ਮਨਦੀਪ ਸਿੰਘ ਬਹੁਤ ਹੀ ਵਧੀਆ ਫੁੱਟਬਾਲ ਖਿਡਾਰੀ ਸੀ। ਉਹ ਅਕਸਰ ਆਪਣੇ ਮਾਤਾ-ਪਿਤਾ ਨੂੰ ਕਹਿੰਦੇ ਸੀ ਕਿ ਉਸ ਦੀ ਇੱਛਾ ਹੈ ਕਿ ਪਿੰਡ ਵਿੱਚ ਇੱਕ ਵੱਡਾ ਖੇਲ ਸਟੇਡੀਅਮ ਬਣੇ, ਜਿੱਥੇ ਨੌਜਵਾਨ ਖੇਲ ਸਕਣ, ਖਾਸ ਕਰ ਫੁੱਟਬਾਲ। ਉਹਨਾਂ ਨੇ ਹੋਰ ਕਿਹਾ ਕਿ ਸ਼ਹੀਦ ਦੀ ਯਾਦ ਵਿੱਚ ਸਕੂਲ ਦਾ ਨਾਂ ਤਾਂ ਰੱਖ ਦਿੱਤਾ ਗਿਆ, ਪਰ ਹੁਣ ਉਸ ਦੀ ਆਖਰੀ ਇੱਛਾ ਪੂਰੀ ਕਰਦੇ ਹੋਏ ਪਿੰਡ ਵਿੱਚ ਖੇਲ ਸਟੇਡੀਅਮ ਬਣਵਾਉਣ ਦੀ ਮੰਗ ਪੰਜਾਬ ਸਰਕਾਰ ਕੋਲ ਰੱਖਾਂਗੇ। ਸਾਨੂੰ ਪੂਰੀ ਉਮੀਦ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮੰਗ ਨੂੰ ਜਲਦ ਮਨਜ਼ੂਰ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਮਨਦੀਪ ਸਿੰਘ ਜੀ, ਜੋ ਸਾਡੇ ਪਿੰਡ ਚੱਠਾ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਸੀ, ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਵਾਇਆ। ਮੈਂ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਔਰ ਮੇਰਾ ਪੂਰੇ ਹਲਕਾ ਵਾਸੀਆਂ ਨੂੰ ਔਰ ਪੰਜਾਬੀਆਂ ਨੂੰ ਇੱਕ ਮੈਸੇਜ ਹੈ ਕਿ ਸ਼ਹੀਦ ਪਰਿਵਾਰ ਨੂੰ ਪਹਿਲ ਦਾ ਦਰਜਾ ਦੇਣਾ ਚਾਹੀਦਾ ਹੈ, ਕਿਉਂਕਿ ਹਮੇਸ਼ਾ ਜਿਹੜੇ ਅਸੀਂ ਆਪਣੇ ਕਾਰੋਬਾਰ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਜੇ ਸੁਖੀ ਰਾਤ ਨੂੰ ਸੌਂ ਰਹੇ ਹਾਂ ਤੇ ਇੱਕ ਸ਼ਹੀਦ ਪਰਿਵਾਰਾਂ ਦਾ ਕਰਕੇ ਸੌਂ ਰਹੇ, ਕਿਉਂਕਿ ਜਿਹੜੇ ਫੌਜੀ ਸ਼ਹੀਦ ਸਾਡੇ ਵਾਸਤੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਜਿਹੜੇ ਬਾਰਡਰਾਂ 'ਤੇ ਬੈਠੇ ਨੇ, ਇਹ ਉਹਨਾਂ ਦੀ ਦੇਣ ਹੈ। ਇਹ ਮੇਰਾ ਸਾਰੇ ਪੰਜਾਬ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਵੀ ਕੋਈ ਮੈਸੇਜ ਹੈ ਕਿ ਸ਼ਹੀਦ ਪਰਿਵਾਰਾਂ ਨੂੰ ਮਾਣ ਸਨਮਾਨ ਦੇ ਪੱਖ ਦੇ ਵਿੱਚ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇ। ਪਿੰਡ ਦੇ ਵਿੱਚ ਕਾਫੀ ਵੈਸੇ ਗਰਾਊਂਡ ਵਧੀਆ ਪੱਧਰ 'ਤੇ ਬਣ ਗਿਆ, ਗੇਟ ਭਰਾ ਦੀ ਯਾਦ ਦੇ ਵਿੱਚ ਬਣਾਇਆ ਹੈ। ਔਰ ਮੇਰੀ ਆਪਣੀ ਖੁਦ ਦੀ ਸੋਚ ਹੈ ਕਿ ਮਾਤਾ ਜੀ ਮੈਨੂੰ ਮਨਦੀਪ ਸਿੰਘ ਦੇ ਜਿਹੜੇ ਸ਼ਹੀਦ ਸਾਡਾ ਭਰਾ ਮਨਦੀਪ ਸਿੰਘ, ਉਹਨਾਂ ਦੇ ਮਾਤਾ ਜੀ ਦੇ ਜੋ ਜ਼ਬਾਨ ਤੋਂ ਸ਼ਬਦ ਨਿਕਲਿਆ ਵੀ ਮੇਰਾ ਪੁੱਤ ਪਹਿਲੋਂ ਕਹਿੰਦਾ ਸੀ ਕਿ ਮੈਂ ਆਪਣੇ ਪਿੰਡ ਦੇ ਵਿੱਚ, ਕਿਉਂਕਿ ਫੁੱਟਬਾਲ ਦਾ ਇੱਕ ਬਹੁਤ ਵਧੀਆ ਖਿਡਾਰੀ ਸੀ, ਤੇ ਆਪਣੇ ਪਿੰਡ ਦੇ ਵਿੱਚ ਇੱਕ ਵਧੀਆ ਸਟੇਡੀਅਮ ਬਣਾਉਣਾ ਹੈ, ਤੇ ਕਹਿੰਦਾ ਹੁੰਦਾ ਸੀ ਵੀ ਹੋ ਸਕਦਾ ਵੀ ਮੈਂ ਇਸ ਦੁਨੀਆ ਦੇ ਵਿੱਚ ਨਾ ਰਵਾਂ, ਹੋ ਸਕਦਾ ਮੈਨੂੰ ਦੇਸ਼ ਲਈ ਕੁਰਬਾਨੀ ਦੇਣੀ ਪਵੇ, ਹੋ ਸਕਦਾ ਉਹਦੇ ਦਿਮਾਗ ਦੇ ਵਿੱਚ ਇੱਥੇ ਪਹਿਲੇ ਗੱਲਾਂ ਪਹਿਲੋਂ ਚੱਲਦੀਆਂ ਸੀ। ਮੈਂ ਇਸ ਚੀਜ਼ ਦਾ ਵਚਨ ਦਿੰਦਾ ਕਿ ਪਿੰਡ ਨੂੰ ਅਸੀਂ ਵਧੀਆ ਸਟੇਡੀਅਮ ਵੀ ਦੇਵਾਂਗੇ ਔਰ ਪਿੰਡ ਦੇ ਵਿੱਚ ਪਰਿਵਾਰ ਭਰਾ ਦੀ ਯਾਦ ਦੇ ਵਿੱਚ, ਸਰਦਾਰ ਮਨਦੀਪ ਸਿੰਘ ਯਾਦ ਦੇ ਵਿੱਚ, ਸਾਡਾ ਭਰਾ ਅਮਰ ਹੋਇਆ, ਉਹਦੀ ਯਾਦ ਦੇ ਵਿੱਚ ਹੋਰ ਵੀ ਕਾਫੀ ਕੁਝ ਪਿੰਡ ਦੇ ਵਿੱਚ ਸਰਕਾਰ ਵੱਲੋਂ ਡਿਵੈਲਪਮੈਂਟ ਜ਼ਰੂਰ ਕਰਾਵਾਂਗੇ ਉਹਨਾਂ ਦੇ ਨਾਮ ਦੇ।